ਬਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਪਹਿਲਗਾਮ ਦੀ ਉਹ ਬਹੁਤ ਹੀ ਖੂਬਸੂਰਤ ਘਾਟੀ, ਜਿੱਥੇ ਦੁਨੀਆ ਭਰ ਚੋਂ ਲੋਕ ਜਿਹੜੇ ਹੈ ਉਸ ਦਾ ਆਨੰਦ ਮਾਣਨ ਆਉਂਦੇ ਹੈ, ਉੱਥੋਂ ਖੁਸ਼ੀ ਲੈਣ ਆਉਂਦੇ ਹੈ, ਮਨ ਦਾ ਸਕੂਨ ਲੈਣ ਆਉਂਦੇ ਹੈ ਔਰ ਉੱਥੇ ਘੁੰਮ ਕੇ ਆਪਣੇ ਜੀਵਨ ਦੀ ਤਾਜ਼ਗੀ ਪ੍ਰਾਪਤ ਕਰਨ ਵਾਸਤੇ ਆਉਂਦੇ ਹੈ। ਇੱਕ ਐਸੀ ਘਟਨਾ ਵਾਪਰੀ ਕਿ ਆਨੰਦ ਲੈ ਰਹੀ ਸੰਗ- ਲੈ ਰਹੀ ਦੁਨੀਆ ਦੇ ਉੱਤੇ, ਜਿੱਥੇ ਬੱਚੇ ਵੀ ਸਨ, ਨੌਜਵਾਨ ਸਨ, ਨਵ ਵਿਆਹੇ ਜੋੜੇ ਸਨ, ਵੱਡੇ ਵੱਡੇ ਅਫਸਰ ਸਨ, ਇੱਕਦਮ ਐਸੀ ਗੋਲੀਆਂ ਦੀ ਬੌਛਾੜ ਹੋਈ ਕਿ ਉਸ ਸ਼ਾਂਤ ਘਾਟੀ ਨੂੰ ਇੱਕਦਮ ਨਰਕ ਵਿੱਚ ਬਦਲ ਕੇ ਰੱਖ ਦਿੱਤਾ। ਬਹੁਤ ਵੱਡੀ ਪੀੜਾ ਜਿਹੜੀ ਹੈ ਸਾਰੇ ਸੰਸਾਰ ਵਿੱਚ ਵਸਦੇ ਲੋਕਾਂ ਨੂੰ ਹੋਈ, ਕਿਉਂਕਿ ਇਹ ਕੋਈ ਛੋਟੀ ਘਟਨਾ ਨਹੀਂ ਸੀ, ਇਹ ਦੁਨੀਆ ਭਰ ਦੇ ਲੋਕਾਂ ਦੇ ਦਿਲ ਹਿਲਾਉਣ ਵਾਲੀ ਘਟਨਾ ਸੀ। ਕੇਵਲ ਭਾਰਤ ਵਾਸੀ ਨਹੀਂ ਦੁਖੀ ਹੋਏ, ਸਗੋਂ ਹਰ ਇੱਕ ਬਸ਼ਰ ਜਿਹੜਾ ਸੀ ਉਹਦਾ ਦਿਲ ਵੀ ਦਹਿਲਿਆ, ਉਹਦੀਆਂ ਅੱਖਾਂ 'ਚ ਕੇਵਲ ਹੰਝੂ ਹੀ ਨਹੀਂ ਚੱਲੇ, ਸਗੋਂ ਦਿਲ ਦੇ ਵਿੱਚ ਦਰਦ ਦਾ ਗੁੱਸਾ ਜਿਹੜਾ ਸੀਗਾ ਉਹ ਛਲਕ ਗਿਆ। ਅੱਜ ਜਿਹੜੇ ਪਰਿਵਾਰਾਂ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਦੋਂ ਅਸੀਂ ਉਹਨਾਂ ਬੱਚੀਆਂ ਨੂੰ ਦੇਖਿਆ ਜਿਹੜੇ ਆਪਣੇ ਪਤੀ ਕੋਲ ਬੈਠੀਆਂ ਰੋ ਰਹੇ ਸ- ਰਹੇ ਸਨ, ਮੇਰਾ ਖਿਆਲ ਹੈ ਕੋਈ ਅੱਖ ਜਿਹੜੀ ਹੈ ਉਹ ਹੰਝੂ ਕੇਰਨ ਤੋਂ ਬਿਨਾਂ ਨਹੀਂ ਰਹਿ ਸਕੀ। ਸੋ ਮੈਂ ਅਰਦਾਸ ਕਰਦੀ ਹਾਂ ਕਿ ਪਰਿਵਾਰਾਂ ਨੂੰ ਸ਼- ਪਰਮਾਤਮਾ ਸ਼ਾਂਤੀ ਦੇਵੇ ਔਰ ਜਿਹੜੀ ਰੂਹ ਵਿਛੜੀ ਹੈ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਅਸੀਂ ਸਭ ਦੇਸ਼ ਵਾਸੀ ਇੱਕ ਹੋ ਕੇ ਤੁਰੀਏ। ਦੇਸ਼ ਇੱਕ ਹੈ, ਦੇਸ਼ ਵਾਸੀ ਇੱਕ ਹਨ ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਉਸ ਉਹ ਭਾਰਤੀ ਹਾਂ ਜਿਨ੍ਹਾਂ ਨੇ ਕਦੀ ਇਹੋ ਜਿਹੇ ਘਟਨਾਵਾਂ ਨੂੰ ਬਖਸ਼ਿਆ ਨਹੀਂ। ਤੇ ਮੈਂ ਪੂਰਨ ਆਸ ਕਰ ਸਕਦੀ ਹਾਂ ਸਰਕਾਰ ਤੋਂ ਕਿ ਉਹ ਕਦੀ ਬਖਸ਼ਣਗੇ ਨਹੀਂ ਤੇ ਇਸ ਦਾ ਪੂਰਨ ਤੌਰ ਦੇ ਉੱਤੇ ਲੋਕਾਂ ਨੂੰ ਜਿਹੜੀ ਹੈ ਇਨਸਾਫ ਦਿਵਾਉਣਗੇ, ਜਿਹੜੇ ਲੋਕ ਇਸ ਅ, ਦੇ ਪੀੜਤ ਹੋਏ ਹੈ, ਜਿਹੜੇ ਅ, ਸਾਰੇ ਸੰਸਾਰ 'ਚ ਬੈਠੇ ਲੋਕ ਜਿਹੜੇ ਹੈ ਇਹਦੇ ਨਾਲ ਦਰਦ ਨਾਲ ਭਰ ਗਏ ਹੈ। ਗੁਰੂ ਕਿਰਪਾ ਕਰੇ, ਇਸ ਨੂੰ ਸ਼ਾਂਤੀ ਦੇ ਨਾਲ ਆਪਾਂ ਸਾਰਿਆਂ ਨੂੰ ਜਰਨਾ ਵੀ ਹੈ ਤੇ ਭਾਣੇ ਵਿੱਚ ਰਹਿ ਕੇ ਅਰਦਾਸ ਵੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।